ਦਾਸ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ। ਸੋ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀਂ ਇੱਕ ਵੀਡੀਓ ਜਿਹੜੀ ਵਾਇਰਲ ਹੋਈ ਸੀ, ਜੋ ਸ਼ਹਡੋਲ ਦੀ, ਮੱਧ ਪ੍ਰਦੇਸ਼ ਦੀ, ਕਾਫੀ ਦੇਰ ਤੱਕ ਦੀ ਵੀਡੀਓ ਚੱਲਦੀ ਸੀ। ਉਹ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਰੂਪ ਧਾਰ ਕੇ, ਸਵਾਂਗ ਰਚਾ ਕੇ, ਪਹਿਲਾਂ ਤਾਂ ਆਪਾਂ ਦੇਖਿਆ ਵੀ ਕੋਈ ਬੰਦਾ ਆ। ਜਦੋਂ ਅਸੀਂ ਉੱਥੇ ਜਾ ਕੇ ਦੇਖਿਆ, ਪੁੱਛਗਿੱਛ ਕੀਤੀ, ਤਾਂ ਇੱਕ 12 ਸਾਲ ਦੀ ਬੱਚੀ ਨਿਕਲੀ। ਤੇ ਜਦੋਂ ਅਸੀਂ ਉਹ ਦੇਖਿਆ ਚੀਜ਼, ਤੇ ਬੱਚੀ ਤਾਂ ਜਿਹੜੀ ਹਸਪੀਟਲ 'ਚ ਉੱਥੇ ਜੇਰੇ ਇਲਾਜ ਸੀ, ਤੇ ਉਹਨਾਂ ਦੇ ਪਰਿਵਾਰ ਵਿੱਚੋਂ ਇੱਕ ਸੈਕਟਰੀ ਸੀਗਾ ਜਿਹੜਾ ਉਸ ਗੁਰਦੁਆਰੇ ਵਿੱਚ ਸੀਗਾ। ਗੁਰਦੁਆਰਾ ਨਹੀਂ, ਇੱਕ ਧਰਮਸ਼ਾਲਾ ਸੀ ਸਿੰਧੀਆਂ ਦੀ। ਉਹ ਧਰਮਸ਼ਾਲਾ ਵਿੱਚ ਇੱਕ ਸੈਕਟਰੀ ਤੇ ਇੱਕ ਜਿਹੜਾ ਕੁੜੀ ਨੂੰ ਬਸਤਰ ਦੇਣ ਵਾਲਾ, ਉਹਨਾਂ ਦੀ ਜਿਹੜੀ ਹੈਗੀ ਆ ਅਕਾਲ ਚਲਾਣਾ ਕਰ ਗਏ ਸੀ। ਤੇ ਜਾਂਦੇ ਜਦੋਂ ਆਪਾਂ ਦੇਖਿਆ ਤੇ ਉੱਥੇ ਉਹਨਾਂ ਦੀ ਕਿਰਿਆ ਦਾ ਕੰਮ ਚੱਲ ਰਿਹਾ ਸੀਗਾ। ਤੇ ਸਾਨੂੰ ਗੁੱਸਾ ਤਾਂ ਬਹੁਤ ਸੀਗਾ, ਪਰ ਫਿਰ ਜਦੋਂ ਆਪਾਂ ਪਰਿਵਾਰ ਦਾ ਮਾਹੌਲ ਜਿਹੜਾ ਦੇਖਿਆ ਤੇ ਉੱਥੋਂ ਵੈਰੀਫਾਈ ਸਾਰਾ ਕੀਤਾ ਵੀ ਇੱਕ ਜਿਹੜਾ ਉਹ ਬੱਚੀ ਵੱਲੋਂ ਕਰਾਇਆ ਗਿਆ ਜਿਹੜਾ ਕੰਮ ਆ, ਬਹੁਤ ਮਤਲਬ ਗੁਰੂ ਮਰਿਆਦਾ ਨੂੰ, ਸਾਰੇ ਸਿੱਖ ਪੰਥ ਦੇ ਨੂੰ ਠੇਸ ਪਹੁੰਚੀ ਆ। ਸੋ ਗੁਰੂ ਸਾਹਿਬ, ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਆਪਾਂ ਉੱਥੇ ਪਹੁੰਚੇ ਸੱਤ ਸਿੰਘ ਸਾਰੇ। ਤੇ ਜਿਹੜਾ ਉਹਦਾ ਜਿਹੜਾ ਕੁੜੀ ਦਾ ਜਿਹੜਾ ਉਹਨੇ ਕੱਪੜੇ ਪਾਏ ਸੀਗੇ, ਕਮੰਡਲ ਸੀਗੇ, ਜਿਹੜੇ ਉਹਨੇ ਜਦੋਂ ਰੋਲ ਕੀਤਾ ਗੁਰੂ ਨਾਨਕ ਪਾਤਸ਼ਾਹ ਦਾ, ਉਹ ਸਾਰਾ ਜਿਹੜਾ ਆਪਾਂ ਉੱਥੋਂ ਲੈ ਕੇ ਤੇ ਅੱਜ ਸ੍ਰੀ ਦਰਬਾਰ ਸਾਹਿਬ ਪਹੁੰਚੇ ਆ ਤੇ ਜਥੇਦਾਰ ਨੂੰ
ਤੇ ਇੱਥੋਂ ਐਸਜੀਪੀਸੀ ਦੇ ਵੀ ਮੈਂਬਰ ਗਏ ਸੀਗੇ, ਉਹ ਵਸਤਰ ਲੈਣ ਵੀ ਆਏ ਆ ਤੇ ਉਦਾਂ ਹੀ ਆ ਗਏ, ਤੁਸੀਂ ਵਸਤਰ ਲੈ ਕੇ ਆਏ ਹੋ, ਕੀ ਕਾਰਨ ਕੀ ਸਮਝਦੇ?
ਦੇਖੋ, ਮੈਂ ਦੱਸਦਾ ਸਾਰੀ ਸੰਗਤ ਨੂੰ, ਬਿਲਕੁਲ ਦਰਬਾਰ ਸਾਹਿਬ ਤੋਂ ਉੱਥੋਂ ਕੋਈ ਨਹੀਂ ਗਿਆ। ਉੱਥੇ ਜਿਹੜਾ ਮੱਧ ਪ੍ਰਦੇਸ਼ ਦਾ ਇਹਨਾਂ ਦਾ ਕੋਈ ਪ੍ਰਚਾਰਕ ਆ, ਉਹ ਬੰਦੇ ਨੇ ਉੱਥੇ ਵੈਰੀਫਾਈ ਕੀਤਾ ਆ। ਇਹਨਾਂ ਦੇ ਇੱਥੋਂ ਕੋਈ ਬੰਦਾ ਨਹੀਂ ਗਿਆ।
ਇਹਨਾਂ ਦਾ ਕਹਿਣਾ ਸੀ ਵੀ ਇੱਕ ਟੀਮ ਗਈ ਹੋਈ।
ਬਿਲਕੁਲ ਨਹੀਂ, ਕੋਈ ਟੀਮ ਨਹੀਂ ਗਈ। ਸਿਰਫ ਸਾਡੇ ਨਾਲ ਜਿਹੜੀ ਉੱਥੇ ਗੱਲ ਹੋਈ, ਸਿਰਫ ਉਹਨਾਂ ਦਾ ਪ੍ਰਚਾਰਕ, ਮੱਧ ਪ੍ਰਦੇਸ਼ ਦਾ ਪ੍ਰਚਾਰਕ ਆ ਸ਼੍ਰੋਮਣੀ ਕਮੇਟੀ ਦਾ, ਉਹਨੇ ਸਾਰੀ ਲਿਖਤੀ ਜਿਹੜੀ ਪੜਤਾਲ ਕਰਕੇ ਇੱਥੇ ਅਕਾਲ ਤਖਤ ਸਾਹਿਬ ਭੇਜੀ ਆ। ਬੜੀ ਸ਼ਰਮ ਦੀ ਗੱਲ ਆ ਜਥੇਦਾਰਾਂ ਲਈ, ਉਹਨਾਂ ਨੇ ਇੱਕ ਵਾਰੀ ਵੀ ਉਹ ਬੀਬੀ ਨੂੰ ਨਹੀਂ ਕਿਹਾ ਵੀ ਤੁਸੀਂ ਅਕਾਲ ਤਖਤ ਸਾਹਿਬ ਪੇਸ਼ ਹੋ। ਕਿੰਨਾ ਕੁ ਇਹਨਾਂ ਨੂੰ ਜ਼ਰੂਰੀ ਕੰਮ ਆ ਐਡਾ ਵੱਡਾ? ਉਹਨੇ ਜਿਹੜਾ ਸਿਰਸੇ ਵਾਲਾ ਸਾਧ ਨੇ ਜਦੋਂ ਸਵਾਂਗ ਰਚਾਇਆ ਸੀ ਤੇ ਦੁਨੀਆ ਵਿੱਚ ਹਾਹਾਕਾਰ ਮਚ ਗਈ ਸੀ, ਤੇ ਉਹਨੇ ਤਾਂ ਸਿਰਫ ਨਕਲ ਕੀਤੀ ਸੀ, ਥੋੜੇ ਕੱਪੜੇ ਪਾਏ, ਇੰਨੇ ਦਾ ਪੂਰਾ ਗੁਰੂ ਨਾਨਕ ਪਾਤਸ਼ਾਹ ਰੂਪ ਧਾਰ ਕਰ ਲਿਆ। ਪਰ ਪਤਾ ਨਹੀਂ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਕੀ ਆ, ਉਹਨਾਂ ਨੂੰ ਉਸੇ ਟਾਈਮ ਬੁਲਾਉਣਾ ਚਾਹੀਦਾ ਸੀਗਾ।
ਮਨਸ਼ਾ ਕੀ ਸੀ, ਸਰੂਪ ਕਿਹੜਾ ਉਹਨਾਂ ਨੇ ਧਾਰਨ ਕੀਤਾ, ਕੀ ਪ੍ਰੋਗਰਾਮ ਕੀ ਸੀ?
ਦੇਖੋ ਜੀ, ਇਹ ਗੁਰਪੁਰਬ, ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਚੱਲ ਰਿਹਾ ਸੀਗਾ ਤੇ ਗੁਰਪੁਰਬ ਚੱਲਦੇ ਅਖੰਡ ਪਾਠ ਤੇ ਸਾਹਿਬ ਦੇ ਵਿੱਚ ਤੁਸੀਂ ਵੀਡੀਓ ਨਾਲ ਦੇਖਦੇ ਹੋ, ਆ ਜਿਹੜੀ ਚੱਲਦੀ ਪਈ ਵੀਡੀਓ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਨਾਲ ਬੱਚੀ ਜਿਹੜੀ ਬੈਠੀ ਆ, ਤੇ ਜਦੋਂ ਅਖੰਡ ਪਾਠ ਸਾਹਿਬ ਦੇ ਭੋਗ ਪੈ ਰਹੇ ਸੀ, ਉਦੋਂ ਜਿਹੜੀ ਉਹ ਬੀਬੀ ਛੋਟੀ 12 ਸਾਲ ਦੀ ਬੀਬੀ ਨੂੰ ਦਾੜਾ ਲਾ ਕੇ, ਜੋ ਆਪਾਂ ਬਸਤਰ ਲੈ ਕੇ ਆਏ ਤੁਹਾਨੂੰ ਦਿਖਾਵਾਂਗੇ, ਉਹ ਲੈ ਕੇ ਤੇ ਅੰਦਰ ਆਉਂਦੇ ਆ, ਅੰਦਰ ਆ ਕੇ ਤੇ ਉਹ ਮੱਥੇ ਟਿਕਾਉਂਦੇ ਪਏ ਆ। ਤੇ ਸਾਨੂੰ ਇਹ ਵੀ ਪਤਾ ਲੱਗਾ ਪਹਿਲਾਂ ਬੀਬੀ ਜਿਹੜੀ ਉਹ ਰੋਲ ਕ੍ਰਿਸ਼ਨ ਦਾ ਵੀ ਕਰਦੀ ਰਹੀ ਪਹਿਲਾਂ ਉਹ, ਤੇ ਰਾਧਾ ਦਾ ਵੀ ਕਰਦੀ ਰਹੀ ਰਾਮਲੀਲਾ 'ਚ।
ਤੇ ਬਾਕੀ ਗੁਰੂ ਸਾਹਿਬ ਜਾਣਦੇ ਆ। ਹੁਣ ਅਕਾਲ ਤਖਤ ਸਾਹਿਬ ਨੂੰ, ਜਥੇਦਾਰ ਨੂੰ ਸਾਡੀ ਇਹ ਬੇਨਤੀ ਆ ਵੀ ਇਹਨੂੰ ਜਲਦ ਤੋਂ ਜਲਦ ਬੁਲਾਇਆ ਜਾਵੇ ਤਾਂ ਜੋ ਅੱਗੇ ਤੋਂ ਇਦਾਂ ਦਾ ਨਾ ਹੋਵੇ।
ਸੋਸ਼ਲ ਮੀਡੀਆ ਤੇ ਹੋ ਰਹੀਆਂ ਕਿ ਉਹ ਬੱਚੀ ਦੀ ਹਾਲਤ ਨਾਜ਼ੁਕ ਹੈ, ਕੋਈ ਡਿਪਰੈਸ਼ਨ ਚ ਗਈ ਹੈ, ਕਿੰਨਾ ਕੁ ਸੱਚ ਹੈ? ਤੁਸੀਂ ਤਾਂ ਗਏ।
ਮੈਂ ਦੇਖੋ ਜੀ, ਇਹ ਹਾਲਤ ਠੀਕ ਆ ਉਹਦੀ, ਸਿਰਫ ਉਹਨੂੰ ਥੋੜੀ ਪ੍ਰੋਬਲਮ ਲੱਗੀ ਵੀ ਸਾਰੇ ਲੋਕੀ ਦੁਨੀਆ ਫੋਨ ਕਰਨ ਦੀ, ਉਹਦੀ ਵੀਡੀਓ ਚੱਲਣ ਦੀ ਆ, ਥੋੜੀ ਵੀ ਸਹਿਮੀ ਪਈ ਆ। ਉਹ ਹੈ ਤਾਂ ਡਰ ਵਿੱਚ ਆ, ਪਰ ਠੀਕ ਆ ਉਹ। ਪਰ ਜਿਹੜੀ ਗੱਲ ਸੱਚ ਆ, ਉਹਨਾਂ ਦੇ ਦੋ ਜਿਹੜੇ ਹੈਗੇ ਉਹ ਅਕਾਲ ਚਲਾਣਾ ਕਰ ਗਏ ਆ।
ਠੀਕ ਹੈ।
ਹਾਂਜੀ।
ਤੁਹਾਨੂੰ ਲੱਗਦਾ ਨਹੀਂ ਜਿਹੜੀ ਗਲਤੀ ਕੀਤੀ ਉਹਨਾਂ ਨੂੰ ਸਜ਼ਾ ਭੁਗਤਣੀ ਪਈ ਹੈ?
ਨਹੀਂ, ਦੇਖੋ, ਇਹ ਤਾਂ ਗੁਰੂ
ਨਾਨਕ ਸਾਹਿਬ ਕਿਸੇ ਨੂੰ ਸਜ਼ਾ ਨਹੀਂ ਦਿੰਦੇ ਹੈਗੇ।
ਤੇ ਗੁਰੂ ਸਾਹਿਬ ਜਾਣਦੇ ਆ, ਆਪਾਂ ਇਹ ਗੱਲ ਨਹੀਂ ਕਰ ਸਕਦੇ ਜੀ। ਹਾਂਜੀ।
ਹੁਣ ਜੀ, ਕਿਹੜੇ ਵਸਤਰ ਲੈ ਕੇ ਆਏ ਹੋ, ਕੀ ਕੀ ਲੈ ਕੇ ਆਏ ਹੋ?
ਦੇਖੋ ਜੀ, ਜਿਹੜੇ ਸਾਰੇ ਉਹਨੇ ਸਵਾਂਗ ਰਚਾਇਆ ਸੀ, ਉਹ ਆਪਾਂ ਸਾਰੇ ਕੱਪੜੇ ਜਿਹੜੇ ਲਿਆਂਦੇ ਆ ਕਮੰਡਲ ਨਾਲ। ਬਾਕੀ ਜਿਹੜਾ ਸਾਡੇ ਕੋਲ ਜਿਹੜੇ ਉਹਨਾਂ ਦੇ ਜਿਹੜੇ ਬਸਤਰ ਪਏ ਆ, ਉਹ ਸਾਰੇ ਲਿਆਂਦੇ ਆਪਾਂ। ਤੇ ਉਹ ਆਪਾਂ ਜਿੱਦਾਂ ਅਕਾਲ ਤਖਤ ਸਾਹਿਬ ਜਦੋਂ ਵੀ ਕਹਿਣਗੇ ਆਪਾਂ ਪੇਸ਼ ਕਰਾਂਗੇ, ਜੇ ਅੱਜ ਕਹਿਣਗੇ ਅੱਜ ਦੇ ਦਾਂਗੇ, ਜਦੋਂ ਸਾਨੂੰ ਬੁਲਾਵਾਂਗੇ ਆਪਾਂ ਨੂੰ ਹਾਜ਼ਰ ਕਰ ਦਿਆਂਗੇ।
ਠੀਕ।
ਨਿਰਭਉ ਨਿਰਵੈਰ ਦੂਰੋਂ ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ।
ਵਾਹਿਗੁਰੂ।
ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸਜਨ ਸੁਹੇਲੇ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਰਾਖੋ ਰਾਖਨ।